ਲਓ ਵੀ ਗਾਇਸ, ਚੱਲੇ ਆਂ ਕੁਲਾਣੇ ਦੇ ਮੇਲੇ ਤੇ। ਤੇ ਅੱਜ ਸੀਡ ਹੋਣੀ, ਕੱਲ੍ਹ ਨੂੰ ਸਟਾਰਟ ਆ ਮੇਲਾ। Looking so hot. ਇੱਧਰ ਸੂਰਜ ਵੀ ਮਾਰਦਾ ਲਾਟਾਂ ਤੇ ਸ਼ਾਮ ਜੀ ਦਾ ਵੇਲਾ ਹੋ ਗਿਆ, 5 ਤੋਂ ਟੱਪ ਗਈ ਸੂਈ ਤੇ ਪੂਰੀ ਮੱਛਰ ਤੋਂ ਪ੍ਰੋਟੈਕਸ਼ਨ ਆਪਣੇ ਮੂੰਹ ਤੇ ਲਾ ਕੇ ਚੱਲੇ ਆਂਗੇ ਮੇਲੇ ਨੂੰ। ਆਓ ਬਲੌਗ ਦੇ ਨਾਲ ਬਣੇ ਰਹੋ ਮਿੱਤਰੋ, ਧੰਨਵਾਦ। ਲਓ ਵੀ, ਇੱਕ ਪਾਸੇ ਹਰੀਆਂ ਭਰੀਆਂ ਕਣਕਾਂ ਤੇ ਦੂਸਰੇ ਪਾਸੇ ਤੁਹਾਨੂੰ ਫੁੱਲ ਦਿਖਾ ਰਹੇ ਆਂਗੇ। ਇਹ ਡਸਕੇ ਤੋਂ ਪਰਾਂ ਲੱਗੇ ਹੋਏ ਨੇਗੇ ਫੁੱਲ। ਉਦੋਂ ਤੁਹਾਨੂੰ ਗੜਦਿਆਣੀ ਦਿਖਾਏ ਸੀਗੇ ਫੁੱਲ ਆਪਾਂ, ਤੇ ਇਹ ਡਸਕੇ ਲੱਗੇ ਹੋਏ ਨੇ। 5-6 ਕਿੱਲੇ ਲਾਉਂਦਾ ਇਹ ਮੁੰਡਾ ਹਰ ਸਾਲ, ਬਹੁਤ ਮਿਹਨਤੀ ਆ ਬਾਈ ਮੁੰਡਾ, ਸਿਰੇ ਗੱਲਬਾਤ ਹੋਈ ਪਈ ਆ। ਲਓ ਵੀ ਮਿੱਤਰੋ, ਵੱਡੇ ਰੋਡ ਚੜ੍ਹ ਚੁੱਕੇ ਆ ਰੱਲੀ ਵਾਲੇ, ਸੂਰਜ ਵੀ ਜਾਂਦਾ ਹੋਇਆ ਆਪਦੇ ਘਰ ਨੂੰ ਤੇ ਆਪਾਂ ਵੀ ਜਾਈ ਜਾਂਦੇ ਆਂਗੇ ਗੱਡੀ ਤੇ। ਫੁੱਲ ਰਿਪੋਰਟਾਂ ਓਕੇ ਤੇਰੇ ਯਾਰ ਦੀਆਂ। ਹੋ ਟਾਹਲੀਆਂ ਦੇ ਪੱਤ ਝਾੜਦਾ ਜਾਂਦਾ ਭੌਰ ਨੀ ਪਤਲੀਏ ਨਾਰੇ, ਟਾਹਲੀਆਂ ਦੇ ਪੱਤ ਝਾੜਦਾ। ਤੇ ਸੂਰਿਆ ਦੇਵਤਾ ਬਿਲਕੁਲ ਆਪਣੇ ਸਾਹਮਣੇ ਆ, ਵੱਜਦਾ ਹੋਇਆ ਅੱਖਾਂ ਦੇ ਵਿੱਚ ਸੂਰਜ ਦੇਵਤਾ, ਪੜਾਕ ਦੇਣੇ ਵੱਜਦਾ, ਅੱਖਾਂ ਤੋਂ ਅੰਨ੍ਹੇ ਕਰ ਛੱਡਦਾ ਬਾਈ ਜਦੋਂ ਸਿੱਧਾ ਵੱਜਦਾ ਸੂਰਜ। ਕਹਿੰਦਾ ਚੜ੍ਹਦੇ ਸੂਰਜ ਨੂੰ ਕਰਨ ਸਲਾਮਾਂ, ਛਿਪਦੇ ਨੂੰ ਨਾ ਕੋਈ ਕਰਦਾ ਏ। ਹਾਂ, ਆਪਾਂ ਬਈ ਛਿਪਦੇ ਸੂਰਜ ਨੂੰ ਸਲਾਮ ਕਰਦੇ ਆਂ ਅੱਜ। ਲਓ ਵੀ ਸੱਜਣੋ, ਪਹੁੰਚ ਗਏ ਆਂ ਰੱਲੀ। ਵਾਟਰ ਵਰਕਸ ਦੇਖ ਸਕਦੇ ਹੋ ਰੱਲੀ ਦਾ, ਬਣੇ ਰਹੋ। ਕ੍ਰਿਸ਼ਨਾ ਕਾਲਜ ਰੱਲੀ। ਸਾਹਮਣੇ ਆ ਗਿਆ ਬੁਢਲਾਡਾ ਰੋਡ। ਲਓ ਵੀ ਸੱਜਣੋ, ਬੁਢਲਾਡਾ ਰੋਡ, ਰੱਲੀ ਵਾਲਾ ਜਾਖਲ ਨੂੰ ਜਾਂਦਾ ਜਿਹੜਾ ਰੋਡ, ਰੱਲੀ ਕਾਲਜ ਕੋਲੋਂ, ਉੱਥੇ ਪਹੁੰਚ ਚੁੱਕੇ ਆਂਗੇ। ਤੇ ਅੱਗੇ ਆਪਾਂ ਡਬਲ ਰੋਡ ਕ੍ਰਾਸ ਕਰਕੇ ਤੇ ਕੁਲਾਣੇ ਨੂੰ ਚੱਲਾਂਗੇ। ਤੇ ਤੁਸੀਂ ਦੇਖ ਸਕਦੇ ਹੋ ਸਾਈਨ ਬੋਰਡ ਲੱਗਿਆ ਹੋਇਆ ਦਾਤੇ ਬੱਸ ਬਰੇਟਾ ਜਾਖਲ, ਆਹ ਕ੍ਰਿਸ਼ਨਾ ਕਾਲਜ ਦਾ ਬੋਰਡ ਲੱਗਿਆ ਹੋਇਆ ਹੈਗਾ ਬਈ। ਤੇ ਕਾਰਾਂ ਬਈ ਲਿਫਦੀਆਂ ਤੁਰੀਆਂ ਜਾਂਦੀਆਂ ਨੇ, ਕਾਫੀ ਟ੍ਰੈਫਿਕ ਹੈਗੀ, ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਨਾਲ ਨਾਲ ਆਈ ਜਾਂਦੀ ਹੈਗੀ। ਤੇ ਇਹ ਰੋਡ ਤੋਂ ਕ੍ਰਾਸ ਹੋ ਕੇ ਆਪਾਂ ਦੂਸਰੇ ਰੋਡ ਤੇ ਜਾਣਾ ਗਾ। ਹਾਂ, ਜਾਂਦਾ ਬੁਲਟ ਦੰਦੀਆਂ ਵੱਢਦਾ।
ਰਾਮਗੜ੍ਹ, ਛੋਟੀ ਦਰਿਆਪੁਰ ਵੀ ਕਹਿੰਦੇ ਨੇ ਬਈ, ਇੱਧਰ ਜਾਵਾਂਗੇ ਆਪਾਂ। ਤੇ ਬੱਸ ਸਟੈਂਡ ਆ ਚੁੱਕਿਆ ਹੈਗਾ ਤੇ ਉਧਰਲੇ ਪਾਸੇ ਜਾਣਾਗਾ ਆਪਾਂ। ਤੇ ਆਪਾਂ ਨੇ ਜਾਣਾ ਉਧਰ ਮਿੱਤਰੋ। ਤੇ ਜਿਹੜਾ ਆਫ ਰੋਡਿੰਗ ਲਈ ਟਿੱਬਾ ਕ੍ਰਿਸ਼ਨਾ ਕਾਲਜ ਕੋਲੇ ਆ, ਉਹ ਸੀਗਾ, ਉੱਥੇ ਆਫ ਰੋਡਿੰਗ ਕਰਿਆ ਕਰਨਗੇ ਗੱਡੀਆਂ ਦੀ। ਆਪਾਂ ਉਧਰਲੇ ਪਾਸੇ ਜਾਣਾ। ਬਾਗੇ ਅੱਡਾ ਦੇਖ ਲਓ ਬਾਈ, ਦੇਖ ਸਕਦੇ ਹੋ ਤੁਸੀਂ ਕੋਈ ਪੂਰਾ ਵੱਡਾ ਕਬਾੜ ਬਣ ਗਿਆ ਇਹ ਵੀ। ਬੁਢਲਾਡਾ ਰੋਡ ਤੋਂ ਦਾਤੇਵਾਸ ਦੇ ਉਰਲੇ ਪਾਸੇ ਹੈਗਾ, ਜਦੋਂ ਆਪਾਂ ਛੋਟੀ ਦਰਿਆਪੁਰ ਨੂੰ ਜਾਂਦੇ ਹੈਗੇ, ਦੇਖ ਸਕਦੇ ਹੋ ਤੁਸੀਂ। ਲਓ ਬਈ, ਹੋ ਗਿਆ ਕੰਮ ਉਹੀ ਜਿਹਤੋਂ ਆਪਾਂ ਡਰਦੇ ਸੀਗੇ ਬਈ। ਟ੍ਰੇਨ ਆਈ ਨਹੀਂ ਗੀ, ਝਾਕੀ ਜਾਂਦੇ ਆ ਬਟੇਰੇ ਵਾਂਗੂ। ਤੇ ਲੱਗ ਗਿਆ ਫਾਟਕ ਬਈ ਦਰਿਆਪੁਰ ਆ ਕੇ। ਜੇ ਆਪਾਂ ਦਾਤੇਵਾਸ ਕਣੀ ਦੇ ਆਉਂਦੇ ਤਾਂ ਅੰਡਰਗਰਾਉਂਡ ਬ੍ਰਿਜ ਹੈਗਾ, ਤਾਂ ਉਧਰ ਦੀ ਆਉਣਾ ਪੈਂਦਾ। ਤੇ ਟ੍ਰੇਨ ਲੰਘ ਰਹੀ ਆ ਬਈ, ਤੁਸੀਂ ਦੇਖ ਰਹੇ ਹੋ ਸਾਹਮਣੇ, ਉਹ ਪਿੱਛੋਂ ਦੀ ਦਿਖਾ ਰਿਹਾ ਤੁਹਾਨੂੰ। ਟ੍ਰੇਨ ਕਾਫੀ ਲੰਮੀ ਸੀਗੀ ਇਹ, ਇਹਦੇ ਵਿੱਚ ਗੱਡੀਆਂ, ਕਾਰਾਂ ਵਗੈਰਾ ਹੋਰ ਸਮਾਨ ਹੁੰਦਾ ਗਾ, ਕੰਟੇਨਰ ਜਿਹੇ ਨੇਗੇ, ਜਿੱਥੇ ਬੰਦਰਗਾਹ ਤੋਂ ਸਮਾਨ ਹਨਾ ਵੀ ਲੋਡ ਅਨਲੋਡ ਹੁੰਦਾ ਗਾ, ਉੱਥੋਂ ਆਉਂਦੀ ਹੈਗੀ ਇਹ ਟ੍ਰੇਨ ਤੇ ਲੰਘ ਰਹੀ ਆ ਬਈ। ਇਹ ਤੋਂ ਬਾਅਦ ਫਾਟਕ ਖੁੱਲ੍ਹ ਲਓ ਵੀ ਮਿੱਤਰੋ, ਟ੍ਰੇਨ ਗਈ ਲੰਘ ਤੇ ਹੁਣ ਖੁੱਲਣ ਜਾ ਰਿਹਾ ਫਾਟਕ। ਸਭ ਨੇ ਕਰ ਲਏ ਬਾਈਕ ਸਟਾਰਟ ਤੇ ਫਾਟਕ ਗਿਆ ਖੁੱਲ। ਚਲੋ ਬਈ ਚੱਲੀਏ। ਦਿਨ ਛਿਪ ਗਿਆ ਅੱਜ ਦਾ, ਇੰਨੀ ਲੇਟ ਕਦੇ ਨਹੀਂ ਆਏ ਆਪਾਂ ਕੁਲਾਣੇ। ਤੁਸੀਂ ਦੱਸੋ ਇਹ ਪਿੰਡ ਦਾ ਨਾਂ ਦਰਿਆਪੁਰ ਕਿਵੇਂ ਪਿਆ? ਮੈਨੂੰ ਲੱਗਦਾ ਪਿਛਲੇ ਜ਼ਮਾਨੇ 'ਚ ਇੱਥੇ ਦਰੀਆਂ ਬਾਹਲੀਆਂ ਮਿਲਦੀਆਂ ਹੋਣੀਆਂ, ਤਾਂ ਕਰਕੇ ਇਹਦਾ ਨਾਂ ਦਰਿਆਪੁਰ ਪਿਆ। ਅੱਜ ਬਾਈ ਭੋਰਾ ਨਹੀਂ ਇੱਥੇ ਦੇਖੋ ਰਸ਼ ਹੈਗਾ, ਕੱਲ ਨੂੰ ਆਹ ਸੜਕਾਂ ਤੇ ਨਿਰਾ ਹੀ ਰਸ਼ ਮਿਲੂਗਾ ਆਪਾਂ ਨੂੰ। ਪਹੁੰਚ ਚੁੱਕਿਆ ਮਾਤਾ ਦਾ ਮੰਦਿਰ, ਦੂਰੋਂ ਕਿੰਨਾ ਵਧੀਆ ਦਿਖਦਾ ਹੋਇਆ। ਅੱਗੇ ਨਹੀਂ ਵੀਡੀਓ ਬਣਾਉਂਦੇ ਆਪਾਂ, ਅੱਗੇ ਰਸ਼ ਹੋਊ ਮਾੜਾ ਜਿਹਾ। ਲਓ ਵੀ ਥੋੜਾ ਥੋੜਾ ਭਰ ਰਿਹਾ ਗਾ ਮੇਲਾ ਅੱਜ ਦੇ, ਕੁਲਫੀਆਂ ਵਾਲੇ ਬਣਾਉਂਦੇ ਫਿਰਦੇ ਨੇ ਪੰਪੂ ਆਪਦੇ। ਤੇ ਅੱਗੇ ਤੁਸੀਂ ਮਾਤਾ ਦਾ ਮੰਦਿਰ ਆ ਗਿਆ ਵੀ। ਅੱਜ ਤਾਂ ਥੋੜਾ ਰਸ਼ ਹੈਗਾ, ਕੱਲ ਨੂੰ ਤਾਂ ਇੱਥੋਂ ਮੈਨੂੰ ਲੱਗਦਾ ਲੰਘਣ ਨੂੰ ਥਾਂ ਨਹੀਂ ਮਸਾਂ ਮਿਲਣੀ ਆਪਾਂ ਨੂੰ। ਤੇ ਦੋ ਤਿੰਨ ਦਿਨਾਂ ਬਾਅਦ ਤਾਂ ਬਾਹਲਾ, ਲਾਸਟਲੇ ਦਿਨ ਬਾਹਲਾ ਮੇਲਾ ਉਹ ਹੁੰਦਾ ਗਾ ਭਰਿਆ ਇਹ, ਤੁਸੀਂ ਦੇਖ ਰਹੇ ਹੋਵੋਗੇ। ਹਾਂਜੀ, ਦੇਖ ਸਕਦੇ ਹੋ ਤੁਸੀਂ ਮੇਲਾ ਵੀ ਕਿੰਨਾ ਵਧੀਆ ਭਰ ਗਿਆ ਅੱਜ। ਤੇ ਇਹ ਦੂਸਰਾ ਦਿਨ ਸੀਗਾ, ਥੋੜਾ ਜਿਹਾ ਇਕੱਠ ਘੱਟ ਸੀ ਅੱਜ ਵੀ। ਤੇ ਅੱਗੇ ਤੁਹਾਨੂੰ ਦਿਖਾ ਰਿਹਾ ਹਾਂ, ਇੱਧਰ ਲੱਗੇ ਪਏ ਨੇ ਪੂਰੇ ਰੌਣਕਾਂ ਮੇਲੇ ਦੀਆਂ। ਥੋੜੀ ਜਿਹੀ ਧੁੱਪ ਸੀਗੀ, ਦੁਪਹਿਰ ਜੀ ਦਾ ਵੇਲਾ ਸੀ, 3 ਕੁ ਵਜੇ ਘੱਟ ਜਾਂਦਾ ਰਸ਼ ਥੋੜਾ ਜਿਹਾ। ਤੇ ਅੱਗੇ ਤੁਸੀਂ ਜੂਸ ਵਾਲੀਆਂ ਰੇਹੜੀਆਂ ਵਗੈਰਾ ਦੇਖ ਸਕਦੇ ਹੋਗੇ। ਅੱਗੇ ਝੂਲੇ ਵਗੈਰਾ ਬੱਚਿਆਂ ਦੇ ਖੇਡਣ ਨੂੰ ਲਾਏ ਗਏ ਨੇ, ਮੇਲਾ ਵਗੈਰਾ।
ਲਓ ਬਈ, ਉਸ ਤੋਂ ਬਾਅਦ ਆਪਾਂ ਆ ਗਏ ਸੀ ਰਾਹ 'ਚ ਡਸਕੇ ਖੜ੍ਹ ਗਏ। ਕਬੱਡੀ ਕੱਪ ਬਹੁਤ ਵਧੀਆ ਤੀ ਤੇ ਇੱਥੇ ਮੇਲਾ ਵੀ ਹੈਗਾ, ਉਹ ਪਰਲੀ ਸਾਈਡ ਗੁਰੂ ਘਰ ਵਾਲੇ ਸਾਈਡ ਮੇਲਾ ਹੈਗਾ ਤੇ ਦੇਖਣ ਚੱਲੇ ਆ ਮੈਚ ਬਈ, ਆਜੋ ਚੱਲੀਏ। ਲਓ ਵੀ ਗਰਾਊਂਡ ਤੇ ਆ ਕੇ ਲੱਗ ਗਏ ਤੇ ਧੁੱਪ ਬੜੀ ਤੇਜ਼ ਆ ਮਿੱਤਰੋ। ਇੱਧਰ ਖਿਡਾਰੀ ਵੀਰ ਵੀ ਖੜ੍ਹੇ ਨੇ, ਇੰਤਜ਼ਾਰ ਕਰ ਰਹੇ ਨੇ ਆਪਦੇ ਮੈਚਾਂ ਦਾ ਤੇ ਕਮੇਟੀ ਵਾਲੇ ਵੀਰਾਂ ਨੇ ਬਹੁਤ ਵਧੀਆ ਪ੍ਰਬੰਧ ਕਰੇ ਹੋਏ ਨੇ। ਅੱਗੇ ਤੁਹਾਨੂੰ ਦਿਖਾਉਂਦੇ ਆ ਮੇਲੇ ਦੇ ਨਜ਼ਾਰੇ, ਅੱਗੇ ਮੇਲੇ ਦੀਆਂ ਦੁਕਾਨਾਂ। ਲਓ ਵੀ ਆਪਾਂ ਜਾਲ ਵਾਲੇ ਪਾਸੇ ਆ ਗਏ ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਗਰਾਊਂਡ ਤੇ ਦਰਸ਼ਕ ਆਲੇ ਦੁਆਲੇ ਵਧੀਆ ਖੜ੍ਹੇ ਹੋਏ ਨੇਗੇ ਤੇ ਹਨਾ ਤਰੀਕੇ ਨਾਲ। ਉੱਧਰ ਧੁੱਪ ਪੈ ਰਹੀ ਸੀ, ਤਾਂ ਕਰਕੇ ਆਪਣੀ ਵੀਡੀਓ ਨਹੀਂ ਵਧੀਆ ਬਣਨੀ ਸੀ, ਇਸ ਕਰਕੇ ਮੈਂ ਇੱਧਰਲੇ ਪਾਸੇ ਆ ਗਿਆ ਤੇ ਮੈਚ ਸ਼ੁਰੂ ਹੋਣ 'ਚ 2 ਮਿੰਟ ਨੇ।
ਵਾਲੇ ਪਾਸੇ, ਬੁਢਲਾਡੇ ਵਾਲੇ ਪਾਸੇ ਮੁੰਡੇ ਜਿਹੜੇ ਆ ਗਏ ਆ, ਇਹਨਾਂ ਦਾ ਕਹਿੰਦੇ ਦੋਦੜਾ ਪਿੰਡ ਹੈ, ਜਿਹੜੇ ਪਿੰਡ ਦੇ ਰਿੰਕੂ ਦੀ ਕਲਮ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਈ ਹੈ। ਇਹ ਮੁੰਡਾ ਜਿਹੜਾ ਕਹਿੰਦੇ ਟੌਪ ਦਾ ਜੋੜ ਹੁੰਦਾ ਹੈ। ਹਾਂਜੀ ਬਾਈ ਜੀ।
ਕਾਲੂ ਕਬੱਡੀ ਖਿਡਾਰੀ ਦਾ ਸਨਮਾਨ ਗੁਰਨਾਮ ਸਿੰਘ ਵਿਰਕ ਤੇ ਮਨਪ੍ਰੀਤ ਕੈਨੇਡਾ ਵੱਲੋਂ ਸਟੇਜ ਤੇ ਕੀਤਾ ਜਾ ਰਿਹਾ ਜੀ। ਕਾਲੂ ਕਬੱਡੀ ਖਿਡਾਰੀ ਦਾ ਵੱਡੇ ਕੱਪ ਨਾਲ ਸਨਮਾਨ ਕੀਤਾ ਜਾ ਰਿਹਾ ਜੀ।
ਲਓ ਸਾਹਮਣੇ ਬੋੜਾਵਾਲ ਪਿੰਡ ਹੈ, ਮਣੀ ਦਾ ਖੇਡਿਆ ਮਲੇਸ਼ੀਆ ਦੇ ਗਰਾਊਂਡਾਂ ਦੇ ਵਿੱਚ। ਇਹ ਕਹਿੰਦੇ ਯਾਦਰ ਬੋੜਾਵਾਲ ਦਾ ਵੀਰ ਆ, ਲਓ ਮਣੀ ਬੋੜਾਵਾਲ ਨੇ ਕਹਿੰਦੇ ਕਬੱਡੀ ਪਾਈ ਆ ਖੇਡ ਦੇ ਮੈਦਾਨ ਦੇ ਵਿੱਚ। ਵੀ ਪਾ ਕੇ ਬਾਹਾਂ ਵਿੱਚ ਬਾਹਾਂ, ਇਕੱਠੇ ਜਿੱਤਿਆਂ ਨੇ ਗੇੜੇ, ਪਤਾ ਕਿੰਨੇ ਕੁ ਪੁਆਇੰਟ ਤੇਰੇ ਨਵੇਂ ਜੋ ਸਹੇੜੇ, ਦੁੱਖ ਦੋਦੜੇ ਵਾਲੇ ਨੂੰ ਕਾਹਤੋਂ ਦੇ ਗਈ ਨੀ ਠਾਢਾ, ਕਾਹਦਾ ਜਾ ਕੇ ਪਟਿਆਲੇ ਸ਼ਹਿਰ ਭੁੱਲ ਗਈ ਬੁਢਲਾਡਾ, ਕਾਹਦਾ ਜਾ ਕੇ ਪਟਿਆਲੇ ਸ਼ਹਿਰ ਭੁੱਲ ਗਈ ਬੁਢਲਾਡਾ। ਬੁਢਲਾਡੇ ਦਾ ਵੀ ਜ਼ਿਕਰ ਕਹਿੰਦੇ ਕੀਤਾ ਜਾਂਦਾ। ਆਹ ਨੌਜਵਾਨ ਦਾ ਕਹਿੰਦੇ ਮੇਰੇ ਮਿੱਤਰੋ, ਆਹ ਜਸ਼ਨ ਸਿੰਘ ਨਾਮ ਹੈ, ਐਨ ਮੁੰਡਾ ਕਹਿੰਦੇ ਕੌਣ ਜੱਫਾ ਲਾਵੇਗਾ। ਤਾਰੀ ਦੇ ਥੋੜ੍ਹੀ ਸੱਟ ਲੱਗ ਗਈ ਹੈ, ਇਹਨੇ ਤਾਰੀ ਨੇ ਵੀ ਅੱਜ ਬੱਲੇ ਬੱਲੇ ਕਰਾਉਣੀ ਸੀ। ਆਹ ਤਾਰੀ ਦੇ ਥੋੜ੍ਹੀ ਸੱਟ ਲੱਗ ਗਈ ਹੈ, ਇਹਦੇ ਕਰਮ ਜੀ ਭਰੇ ਹੋਇਆ ਹੈ। ਆਹ ਨੰਬਰ ਕਹਿੰਦੇ ਸਿਰੇ ਦਾ, ਕਾਲੂ ਧੂੜਕੋਟੀਆ ਮੱਖਣਾ।
ਮੁੰਡਾ ਬਰਨਾਲੇ ਵਾਲਾ ਕਹਿੰਦੇ ਕਾਲੂ ਧੂੜਕੋਟੀਆ ਕਬੱਡੀ ਪਾ ਰਿਹਾ ਹੈ। ਵੀ ਮੋਟਰ ਮਿੱਤਰਾਂ ਦੀ, ਚੱਲ ਬਰਨਾਲੇ ਚੱਲੀਏ, ਭਾੜਾ ਨਹੀਂ ਲੱਗਣਾ, ਬੈਠਣ ਨਹੀਂ ਕਰ ਬੱਲੀਏ। ਇਹ ਆ ਕਹਿੰਦੇ ਧੂੜਕੋਟ ਵਾਲਾ ਕਾਲੂ ਲੱਖਾਂ ਦੇ ਪੁਆਇੰਟ ਦੇ ਵਾਧੇ ਕਰ ਗਿਆ।
ਸ਼ੋਭਨ ਬੇਟੇ ਵਾਲਾ ਸਾਡਾ ਵੀਰ, ਉਹ ਵੀ ਪੰਚਾਇਤ ਬਤੌਰ ਹੈ। ਨਾਲ ਕਹਿੰਦੇ ਲਾਲੀ ਬਾਈ ਹੈ, ਨਾਲ ਕਹਿੰਦੇ ਪੱਕਾ ਬਾਈ ਹੈ ਸਾਡਾ, ਕਹਿੰਦੇ ਸੈਲਰ ਵਾਲਾ ਹੈਪੀ ਕਹਿੰਦੇ ਭਰਾ ਹੈ ਸਾਡਾ, ਲੱਕੀ ਢਾਬੇ ਵਾਲਾ ਵੀ ਪਹੁੰਚਿਆ ਹੋਇਆ। ਇਹਨਾਂ ਵੀਰਾਂ ਦਾ ਸਤਿਕਾਰ ਹੈ, ਇਹਨਾਂ ਨੇ ਵੱਡੇ ਮਾਣ ਤੇ ਸਨਮਾਨ ਜਿਹੜੇ ਕਹਿੰਦੇ ਸਾਡੇ ਲਈ ਪੂਰੇ ਕਰੇ ਆ। ਆਹ ਨੌਜਵਾਨ ਦਾ ਕਹਿੰਦੇ ਜ਼ਿਕਰ ਹੁੰਦਾ ਹੈ, ਇਹਦੀਆਂ ਗੱਲਾਂ ਹੁੰਦੀਆਂ ਨੇ ਮੇਰੇ ਮਿੱਤਰੋ, ਇਹ ਵੱਡਾ ਮਹੱਲਾ ਹੈ ਸਾਡੀ ਖੇਡ ਕਬੱਡੀ ਦਾ। ਔਰ ਜਸ਼ਨ ਦੀ ਕਹਿੰਦੇ ਰੇਡ ਪੈਂਦੀ ਆ, ਆਹ ਨਿੰਮਾ ਦੋਦੜੇ ਵਾਲਾ, ਤਾਰੀ ਦਾ ਕਹਿੰਦੇ ਸਕਾ ਵੀਰ।
ਆਹ ਬੱਲੇ ਬੱਲੇ ਕਰਵਾ ਗਿਆ, ਤਾਰੀ ਦਾ ਵੀਰ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਮੁੰਡਾ ਮਲੇਸ਼ੀਆ ਤਾਰੀ ਐਨ ਮਿਹਰ ਮੁੱਲ ਪਿਆ ਦੋਦੜੇ ਦਾ ਕਹਿੰਦੇ ਐਨ ਅੱਜ ਪੁੱਤ ਵਰਗੇ ਕਬੱਡੀਆਂ ਪਾ ਰਿਹਾ ਧੂੜ ਕੋੜੀਆਂ ਕਾਲੂ ਮੇਰੇ ਵੀਰੋ, ਝਰੀਰਾਂ ਨੇ ਗੋਟੀ ਨਾਲ ਜੋੜੀ ਪ੍ਰਸਿੱਧ ਰਹੀ ਆ, ਐਨ ਸਿਰੇ ਦਾ ਰੇਡਰ।
ਲੈ ਫਿਰ ਗੁੰਨਤਾ, ਲੈ ਫਿਰ।
ਇੱਕ ਵਾਰੀ ਤਾੜੀਆਂ ਮਾਰੋ ਯਾਰ।
ਉਹ ਭਾਈ ਤਾੜੀਆਂ ਮਾਰੋ, ਤੁਹਾਡੇ ਪਿੰਡਾਂ ਦਾ ਮਾਣ ਆ ਮੁੰਡਾ। ਬੇਸ਼ੱਕ ਇਹਦੇ ਚ ਬਾਜਣ ਕਹਿੰਦੇ।
ਲਓ ਬਈ, ਚੱਲਦੇ ਆਪਾਂ ਘਰਾਂ ਨੂੰ ਤੇ ਮੈਚ ਆਪਣੇ ਪਿੰਡ ਦੀ ਟੀਮ ਫਲੇੜੀ ਦੀ ਜਿੱਤ ਗਈ ਤੇ ਸੇਬੀ ਫਲੇੜੇ ਨੇ ਤਿੰਨ ਜੱਫੇ ਲਾਏ ਤੇ ਦੋ ਪਾਈਆਂ ਰੇਡਾਂ ਤੇ ਮੈਚ ਜਿੱਤ ਲਿਆ। ਤੇ ਇੱਕ ਜੱਫਾ ਲਾਇਆ ਆਪਣੇ ਘੋੜੇ ਨੇ, ਸਰਪੰਚ ਨੇ ਸਿਰਾ ਲਾਤਾ ਵੀ ਐਂਡ ਗੱਲਬਾਤ ਹੋ ਗਈ ਤੇ ਦੋਦੜੇ ਦੀ ਟੀਮ ਹਰਾਈ ਹੈ ਮੇਰੇ ਵੀਰੋ, ਚੋਟੀ ਦੀ ਟੀਮ ਤੀ ਦੋਦੜੇ ਦੀ ਵੀ। ਤੇ ਬਹੁਤ ਬਹੁਤ ਮੁਬਾਰਕਾਂ ਵੀਰਾਂ ਨੂੰ। ਤੇ ਅੱਗੇ ਚੱਲਦੇ ਹਾਂ ਆਪਾਂ ਪਿੰਡ। ਓਕੇ ਜੀ, ਦੇਖਦੇ ਰਹੋ
ਲਓ ਵੀ ਮਿੱਤਰੋ, ਆ ਗਏ ਖੇਤ, ਮੀਤੇ ਤਾਏ ਹੋਰਾਂ ਕੋਲੇ ਬੈਠੇ ਹੈਗੇ ਤੇ ਨਾਲ ਆਮਣਾ ਸਿੰਘ ਸਿੱਧੂ। ਤੇ ਇੱਧਰ ਆਪਣੀ ਸਬਜ਼ੀ ਭਾਜੀ ਬਈ ਲੱਗੀ ਹੋਈ ਆ ਪੂਰੀ ਤੇ ਇੱਧਰ ਕਣਕ ਮਾਰਦੀ ਆ। ਆਹ ਬਣਾ ਗਿਆ ਕੋਠਾ, ਜਿਹਨੇ ਦਰਸ਼ਨ ਦੇਣੇ ਨੇ ਉਰੇ ਆ ਸਕਦਾ। ਆਹ ਖੜਾ ਸਾਡਾ ਬੰਬੂ ਘਾਟ ਤੇ ਆਹ ਉਹੀ ਗੱਲਾਂ ਆ ਗਿਆ, ਆਮਣੇ ਹੋਰੀ ਫੇਰ ਆ ਗਏ ਇੱਧਰ। ਤੇ ਉਧਰ ਮੱਕੀ ਬੀਜੀ ਪਈ ਆ ਬਈ, ਆਲੂ ਇਹ ਚੋਂ ਪੱਟ ਕੇ ਮਿਰਚਾਂ ਲਾ ਛੱਡੀਆਂ ਨੇ, ਠੀਕ ਆ ਨਾ? ਤੇ ਇੱਕ ਮਹੀਨੇ ਨੂੰ ਮਿਰਚਾਂ ਲੱਗ ਜਾਣਗੀਆਂ, ਜਿਹੜੇ ਨੇ ਮਿਰਚਾਂ ਲੈਣੀਆਂ ਨੇਗੀਆਂ ਉਹ ਇੱਥੇ ਆ ਸਕਦਾ।